19 ਸਾਲ ਦੇ ਜੁਝਾਰ ਸਿੰਘ ਨੇ ਉਹਨਾਂ ਨੌਜਵਾਨਾਂ ਦੇ ਵਾਸਤੇ ਇੱਕ ਵੱਡੀ ਮਿਸਾਲ ਕਾਇਮ ਕੀਤੀ ਹੈ, ਜਿਹੜੇ ਪਲੱਸ 2 ਕਰਨ ਤੋਂ ਬਾਅਦ ਕਹਿੰਦੇ ਨੇ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਪੱਕੇ ਤੌਰ ਤੇ ਵਸੇਬਾ ਕਰਨਾ। ਤੁਸੀਂ ਇਹ ਜਿਹੜਾ ਕੰਮ ਸ਼ੁਰੂ ਕੀਤਾ ਆ, ਤੇ ਇਹਦਾ ਮਨ ਦੇ ਵਿੱਚ ਖਿਆਲਾਤ ਕਿਵੇਂ ਪੈਦਾ ਹੋ ਗਿਆ? ਜਿਹੜੇ ਤੁਸੀਂ ਲੋਨ ਲੋੜਵੰਦ ਲੋਕਾਂ ਨੂੰ ਪ੍ਰੋਵਾਈਡ ਕਰਵਾ ਰਹੇ ਹੋ, ਇਹ ਲੋਨ ਦਰਅਸਲ ਹੈ ਕਿਹੜੇ-ਕਿਹੜੇ ਆ?
20 ਲੱਖ ਤੋਂ ਸਟਾਰਟ ਹੋ ਕੇ ਆਪਾਂ 2 ਕਰੋੜ ਤੱਕ ਲੋਨ ਦਿੰਦੇ ਆ। ਬਿਜ਼ਨਸ ਲੋਨ, ਪਰਸਨਲ ਲੋਨ, ਛੋਟੇ ਤੋਂ ਛੋਟੇ ਤੋਂ ਲੈ ਕੇ ਵੱਡੇ ਤੋਂ ਵੱਡੇ ਤੱਕ।
ਦੀ ਗੱਲ ਕੀਤੀ ਜਾਵੇ ਤਾਂ ਮੌਜੂਦਾ ਸਮੇਂ ਦੇ ਵਿੱਚ ਖਾਸ ਕਰ ਪੰਜਾਬ ਦਾ ਜਿਹੜਾ ਯੂਥ ਹੈ, ਜਿਨ੍ਹਾਂ ਦੇ ਵਿੱਚ ਗੱਭਰੂ ਤੇ ਮੁਟਿਆਰਾਂ ਦੇ ਮਨਾਂ ਦੇ ਵਿੱਚ ਵਿਦੇਸ਼ਾਂ ਨੂੰ ਲੈ ਕੇ ਇੱਕ ਵੱਡਾ ਰੁਝਾਨ ਬਣਿਆ ਹੋਇਆ, ਤਾਂ ਕਿਤੇ ਨਾ ਕਿਤੇ ਜਦੋਂ ਇੱਕ ਸਧਾਰਨ ਪਰਿਵਾਰਾਂ ਦੀ ਗੱਲ ਚੱਲਦੀ ਹੈ ਆਰਥਿਕ ਤੌਰ ਤੇ, ਤਾਂ ਉਹਨਾਂ ਦੀ ਮਾਇਕ ਸਹਾਇਤਾ ਨੂੰ ਲੈ ਕੇ ਵੱਡੇ ਸਵਾਲ ਖੜ੍ਹੇ ਹੋ ਜਾਂਦੇ ਨੇ, ਲੋਨ ਨੂੰ ਲੈ ਕੇ, ਕਰਜ਼ ਨੂੰ ਲੈ ਕੇ। ਤੇ ਇਸੇ ਨੂੰ ਲੈ ਕੇ 19 ਸਾਲ ਦੇ ਜੁਝਾਰ ਸਿੰਘ ਨੇ ਇੱਕ ਨਵੀਂ ਨੀਤੀ ਤੇ ਨਵੀਂ ਸਕੀਮ ਅਪਣਾਈ ਹੈ, ਜਿਸ ਦੇ ਤਹਿਤ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਨੂੰ ਕਰਜ਼ ਦੇਣ ਨੂੰ ਲੈ ਕੇ, ਉਹਨਾਂ ਨੂੰ ਮਾਇਕ ਸਹਾਇਤਾ ਦੇਣ ਨੂੰ ਲੈ ਕੇ ਅਤੇ ਜਿਨ੍ਹਾਂ ਨੂੰ ਅਸੀਂ ਸਿੱਧੇ ਸ਼ਬਦਾਂ ਦੇ ਵਿੱਚ ਲੋਨ ਕਹਿ ਸਕਦੇ ਹਾਂ, ਉਹ 19 ਸਾਲ ਦੇ ਜੁਝਾਰ ਸਿੰਘ ਦੇ ਵੱਲੋਂ ਇੱਕ ਨਵੀਂ ਸਕੀਮ ਦੇ ਤਹਿਤ ਦਿੱਤੇ ਜਾ ਰਹੇ ਨੇ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਤਾਂ ਗੱਲਬਾਤ ਕਰਨ ਵਾਸਤੇ ਜੁਝਾਰ ਸਿੰਘ ਸਾਡੇ ਨਾਲ ਹਾਜ਼ਰ ਨੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਅਸਲ ਦੇ ਵਿੱਚ ਜਿਹੜੇ ਤੁਸੀਂ ਲੋਨ ਲੋੜਵੰਦ ਲੋਕਾਂ ਨੂੰ ਪ੍ਰੋਵਾਈਡ ਕਰਵਾ ਰਹੇ ਹੋ, ਇਹ ਲੋਨ ਦਰਅਸਲ ਹੈ ਕਿਹੜੇ-ਕਿਹੜੇ ਹੈ ਜੀ?
ਆਪਣੇ ਕੋਲੇ ਸਰ ਸਾਰੇ ਟਾਈਪਸ ਆਫ ਲੋਨ ਆ। 20 ਲੱਖ ਤੋਂ ਸਟਾਰਟ ਹੋ ਕੇ ਆਪਾਂ 2 ਕਰੋੜ ਤੱਕ ਲੋਨ ਦਿੰਦੇ ਆ। ਐਜੂਕੇਸ਼ਨ ਲੋਨ 'ਚ ਆਪਾਂ ਮੇਨਲੀ ਡੀਲ ਕਰ ਰਹੇ ਹਾਂ। All countries, Canada, America, USA, Germany, all ਵੀ ਜਿੱਥੇ ਵੀ ਬੱਚਾ ਜਾਣਾ ਚਾਹੁੰਦਾ। ਕਈ ਵਾਰ ਉਹਨਾਂ ਕੋਲੇ ਫੰਡਸ ਓਨੇ ਪ੍ਰੋਪਰ ਨਹੀਂ ਅਰੇਂਜ ਹੋ ਪਾਉਂਦੇ ਕਿ ਉੱਥੇ ਉਹਨਾਂ ਦਾ ਸੁਪਨਾ ਕਦੇ ਨਾ ਕਿਤੇ ਨਾ ਕਿਤੇ ਡ੍ਰੀਮਸ ਰਹਿ ਜਾਂਦਾ, ਤਾਂ ਆਪਾਂ ਉਸ ਚੀਜ਼ ਨੂੰ ਫੁੱਲਫਿਲ ਕਰਨ ਲਈ ਇਸ ਲਾਈਨ 'ਚ ਬੇਸਿਕਲੀ ਮਤਲਬ ਆਏ ਹਾਂ। ਫ੍ਰੀ ਆਫ ਕਾਸਟ ਸਰ ਆਪਾਂ ਕਰਦੇ ਹਾਂ ਬਿਲਕੁਲ, ਜਿਹੜਾ ਵੀ ਹੈਗਾ 1% ਵੀ ਆਪਾਂ ਕਿਸੇ ਤੋਂ ਚਾਰਜ ਨਹੀਂ ਕਰਾਂਗੇ ਸਟੂਡੈਂਟ ਤੋਂ, ਤੇ ਉਹਨਾਂ ਨੂੰ ਲੋਨ ਅਕੋਰਡਿੰਗ ਟੂ ਉਹਨਾਂ ਦੇ ਡਿਮਾਂਡ ਆਪਾਂ ਪ੍ਰੋਵਾਈਡ ਕਰਵਾ ਕੇ ਦੇਵਾਂਗੇ।
ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਨੇ ਜਾਂ ਉਹਨਾਂ ਵਾਸਤੇ ਰੱਖੇ ਆ, ਜਾਂ ਜਿਹੜੇ ਲੋਕ ਆਪਣਾ ਇੱਥੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਰਹਿ ਕੇ ਬਿਜ਼ਨਸ ਕੋਈ ਨਾ ਕੋਈ ਸ਼ੁਰੂ ਕਰਨਾ ਚਾਹੁੰਦੇ, ਉਹਨਾਂ ਵਾਸਤੇ ਵੀ ਕੋਈ ਇਸ ਤਰ੍ਹਾਂ ਦੀ ਸਕੀਮ ਲੈ ਕੇ ਆਏ ਹੋ?
ਬਿਲਕੁਲ ਸਰ, ਆਪਾਂ ਸਾਰੇ ਟਾਈਪਸ ਆਫ ਲੋਨ 'ਚ ਡੀਲ ਕਰ ਰਹੇ ਹੈਗੇ। ਬਿਜ਼ਨਸ ਲੋਨ, ਪਰਸਨਲ ਲੋਨ, ਛੋਟੇ ਤੋਂ ਛੋਟੇ ਤੋਂ ਲੈ ਕੇ ਵੱਡੇ ਤੋਂ ਵੱਡੇ ਤੱਕ। 2 ਲੱਖ ਤੋਂ ਸਟਾਰਟ ਹੋ ਕੇ ਆਪਾਂ ਕਰਦੇ ਆਂਗੇ ਸਾਰੇ।
ਜਿਵੇਂ ਮੈਂ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ ਕਿ ਖਾਸ ਕਰ ਕੁਝ ਲੋਕ ਅਜਿਹੇ ਹੁੰਦੇ ਨੇ ਕਿ ਜਿਹੜੇ ਸਧਾਰਨ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਹੁੰਦੇ ਨੇ, ਤਾਂ ਉਹਨਾਂ ਦੇ ਕੋਲੇ ਜਾਇਦਾਦ ਵੀ ਬਹੁਤ ਘੱਟ ਹੁੰਦੀ ਹੈ।
ਜੀ, ਜੀ,
ਤੇ ਜਿਹੜੀ ਪ੍ਰਾਪਰਟੀ ਘੱਟ ਹੋਵੇ, ਉਹਨਾਂ ਵਾਸਤੇ ਵੀ ਫਿਰ ਓਨਾ ਜ਼ਿਆਦਾ ਲੋਨ ਪ੍ਰੋਵਾਈਡ ਕਰਵਾਉਣੇ?
ਬਿਲਕੁਲ ਸਰ, ਆਪਾਂ ਅਨਸਿਕਿਉਰ ਲੋਨ ਵੀ ਕਰਦੇ ਵਿਦਆਊਟ ਐਨੀ ਪ੍ਰਾਪਰਟੀ, ਕੁਛ ਵੀ ਆਪਾਂ ਬੈਂਕ ਨੂੰ ਮੋਰਗੇਜ ਨਹੀਂ ਕਰਨਾ, ਆਪਾਂ ਉਹ ਵੀ ਲੋਨ ਕਰਦੇ ਹੈਗੇ ਨਾਨ ਸਿਕਿਉਰ।
ਜੀ, ਇਹ ਤੁਹਾਡਾ ਬੈਂਕਾਂ ਦੇ ਨਾਲ ਡੀਲ ਹੁੰਦਾ ਹੈ ਜੀ?
ਬਿਲਕੁਲ ਸਰ, ਬਿਲਕੁਲ।
ਕਿਹੜੀ ਕਿਹੜੀ ਬੈਂਕ ਦੇ ਥਰੂ ਇਹ ਕਰਵਾਉਂਦੇ ਹੋ ਤੁਸੀਂ?
ਆਪਣੇ ਕੋਲੇ ਸਰ ਕਰੰਟਲੀ 7 ਬੈਂਕਾਂ, ਤਿੰਨ ਆਪਣੇ ਕੋਲੇ ਹੋਰ ਆ ਰਹੀਆਂ, ਜਿਨ੍ਹਾਂ ਚੋਂ ਕਈਆਂ ਦੇ ਨਾਮ ਹੈਗੇ ICICI bank, HDFC bank, Avanse, Auxilo, Yes bank ਤੇ ਹੋਰ ਵੀ ਕਈ ਜਾਣੇ ਨੇ ਜੀ।
ਜਿਹੜੇ ਕਲਾਇੰਟਸ ਤੁਹਾਡੇ ਕੋਲੇ ਲੋਨ ਵਾਸਤੇ ਆਉਂਦੇ ਨੇ ਜਾਂ ਤੁਸੀਂ ਉਹਨਾਂ ਨੂੰ ਲੋਨ ਪ੍ਰੋਵਾਈਡ ਕਰਵਾਉਂਦੇ ਹੋ, ਤਾਂ ਫਿਰ ਉਹਨਾਂ ਦੇ ਕੋਲੋਂ ਕੋਈ ਚਾਰਜਸ ਵੀ ਉਹਨਾਂ ਨੂੰ ਪੇ ਕਰਨਾ ਪੈਂਦਾ ਤੁਹਾਨੂੰ?
ਨਹੀਂ ਸਰ, ਬਿਲਕੁਲ ਨਹੀਂ। ਬੈਂਕ ਦੀ ਜਿਹੜੀ ਫੀਸ ਹੈ ਉਹਨਾਂ ਨੂੰ ਜਸਟ ਉਹੀ ਪੇ ਕਰਨੀ ਪੜੇਗੀ, ਆਪਾਂ ਨੂੰ ਹੋਰ ਕੁਝ ਵੀ ਨਹੀਂ ਉਹਨਾਂ ਨੇ ਐਕਸਟਰਾ ਪੇ ਕਰਨਾ।
ਜੁਝਾਰ ਸਿੰਘ, ਜਿਹੜੇ ਸਰੋਤੇ ਇਸ ਗੱਲਬਾਤ ਨੂੰ ਸੁਣ ਰਹੇ ਆ ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਉਹਨਾਂ ਦੇ ਮਨਾਂ ਦੇ ਵਿੱਚ ਵੀ ਹੋਣਗੇ ਕਿ 19 ਸਾਲ ਦੀ ਉਮਰ ਦੇ ਵਿੱਚ ਤਾਂ ਵਿਦਿਆਰਥੀ ਵਿਦੇਸ਼ਾਂ ਦੇ ਵੱਲੇ ਜਾਣ ਦਾ ਰੁਝਾਨ ਰੱਖਦੇ ਆ, ਧੜਾ ਧੜ ਵਿਦੇਸ਼ ਦੇ ਵੱਲੇ ਪੰਜਾਬ ਦੇ ਨੌਜਵਾਨ ਖਾਸ ਕਰ ਜਾ ਰਹੇ ਆ, ਪਰ ਤੁਸੀਂ ਇਹ ਜਿਹੜਾ ਕੰਮ ਸ਼ੁਰੂ ਕੀਤਾ ਆ ਤੇ ਇਹਦਾ ਮਨ ਦੇ ਵਿੱਚ ਖਿਆਲਾਤ ਕਿਵੇਂ ਪੈਦਾ ਹੋ ਗਿਆ?
ਜੀ। ਬਿਲਕੁਲ ਸਰ। ਬਿਲਕੁਲ ਸਰ, ਟੂ ਬੀ ਓਨੈਸਟ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਦੋਂ ਮੈਂ ਆਪਣੇ 12ਵੀਂ ਦੀ ਸਟੱਡੀ ਕਰ ਰਿਹਾ ਸੀਗਾ, ਮੇਰੇ ਮਨ 'ਚ ਵੀ ਸੀਗਾ ਕਿ ਇੱਦਾਂ ਮੈਂ ਅਮਰੀਕਾ ਜਾ ਕੇ ਸਟੱਡੀ ਕਰਾਂ ਆਪਦੀ।
ਹੂੰ
ਪਰ ਜਿੱਦਾਂ ਬਾਕੀ ਪੰਜਾਬ ਸਾਰਾ ਜਾ ਰਿਹਾ, ਹੁਣ ਉਸ ਨੌਜਵਾਨੀ ਪੀੜ੍ਹੀ ਨੂੰ ਦੇਖਦੇ ਹੋਏ ਵੀ ਇੱਥੇ ਵੀ ਕੋਈ ਬਿਜ਼ਨਸ ਸਟਾਰਟ ਕੀਤਾ ਜਾਵੇ, ਵੀ ਕੁਛ ਚੇਂਜ ਲਿਆਂਦਾ ਜਾਵੇ, ਜਿੱਥੋਂ ਤੱਕ ਵੀ ਮੈਂ ਕੋਸ਼ਿਸ਼ ਕੀਤੀ ਵੀ ਆਪਾਂ ਇੱਥੇ ਹੀ ਕਰੀਏ ਜੋ ਵੀ ਹੈ, ਆਪਣੇ ਮਾਂ ਪਿਓ ਤੋਂ ਵੀ ਦੂਰ ਨਾ ਹੋਈਏ ਅਤੇ ਇੱਥੇ ਕੋਈ ਬਿਜ਼ਨਸ ਸਟਾਰਟ ਕੀਤਾ ਜਾਵੇ।
ਹੂੰ
ਤਾਂ ਉਸ ਚੀਜ਼ ਨੂੰ ਦੇਖਦੇ ਹੋਏ ਬਾਕੀ ਬੱਚਿਆਂ ਦੀ ਹੈਲਪ ਕਰਨ ਲਈ ਵੀ ਕਈ ਜਿਹੜੇ ਹੁਣ ਆਪਾਂ ਨਾਮ ਨਹੀਂ ਲਵਾਂਗੇ ਵੀ ਥਰਡ ਪਾਰਟੀ ਨੇ, ਉਹ ਚਾਰਜ ਵੀ ਕਰਦੇ ਹੈਗੇ, ਬਟ ਆਪਾਂ ਇੱਦਾਂ ਨਹੀਂ ਕਰਦੇ।
ਹੂੰ ਹੂੰ
ਆਪਾਂ ਫ੍ਰੀ ਆਫ ਕੋਸਟ ਜਿਹੜੇ ਵੀ ਬੱਚਿਆਂ ਦੇ ਡਰੀਮਸ ਹੈਗੇ, ਕੈਨੇਡਾ, ਅਮਰੀਕਾ ਕਿਤੇ ਵੀ ਉਹ ਪੜ੍ਹਨਾ ਚਾਹੁੰਦੇ, ਆਪਾਂ ਫ੍ਰੀ ਆਫ ਕੋਸਟ ਉਹਨਾਂ ਦਾ ਲੋਨ ਕਰਾਂਗੇ।
ਹੂੰ ਜਿਹੜੇ ਸਟੂਡੈਂਟ ਤੁਹਾਡੇ ਕੋਲੇ ਲੋਨ ਵਾਸਤੇ ਆਉਂਦੇ ਨੇ ਤੇ ਕਿਤੇ ਨਾ ਕਿਤੇ ਤੁਸੀਂ ਨਿੱਜੀ ਰਾਏ ਵੀ ਰੱਖੀ ਸਾਹਮਣੇ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਵਿਦੇਸ਼ ਦੇ ਵਿੱਚ ਜਾ ਰਹੇ ਹੋ, ਖਾਸ ਕਰ ਜਿਹੜਾ ਵੱਡਾ ਮਨੋਰਥ ਹੁੰਦਾ ਹੈ ਉਹ ਪੈਸੇ ਨੂੰ ਲੈ ਕੇ ਤੇ ਇੱਕ ਸਿਕਿਉਰ ਫਿਊਚਰ ਨੂੰ ਲੈ ਕੇ ਹੁੰਦਾ ਹੈ।
ਬਿਲਕੁਲ। ਬਿਲਕੁਲ ਸਰ।
ਕਦੇ ਉਹਨਾਂ ਨੂੰ ਤੁਸੀਂ ਐਡਵਾਈਜ਼ ਵੀ ਕੀਤਾ ਆ ਕਿ ਇੱਥੇ ਆਪਣਾ ਬਿਜ਼ਨਸ ਖੋਲ੍ਹਿਆ ਜਾਵੇ ਜਾਂ ਫਿਰ ਤੁਹਾਡਾ ਕੰਮ ਉੱਥੋਂ ਤੱਕ ਸੀਮਤ ਰਹਿ ਜਾਂਦਾ ਹੈ?
ਨਹੀਂ ਸਰ, ਬਿਲਕੁਲ ਮੈਂ ਐਡਵਾਈਸ ਕਈਆਂ ਨੂੰ ਕੀਤਾ ਗਾ ਬੱਚਿਆਂ ਨੂੰ। ਫਸਟ ਆਫ ਆਲ ਮੈਂ ਤਾਂ ਇਸ ਚੀਜ਼ ਦੇ ਇੰਨਾ ਆਪਾਂ ਕਹਿ ਸਕਦੇ ਹਾਂ ਵੀ ਅੰਤਰਗਤ ਜਾਂ ਉਸ ਨੂੰ ਕਰੈਕਟਲੀ ਵਰਡ ਹਜੇ ਵੀ ਪ੍ਰੋਪਰ ਉਸ ਤਰੀਕੇ ਦਾ ਵਰਡ ਹਜੇ ਮੇਰੇ ਦਿਮਾਗ 'ਚ ਵੀ ਉਸ ਚੀਜ਼ ਨੂੰ ਲੈ ਕੇ ਨਹੀਂ ਆ ਰਿਹਾ। ਬਟ ਜਿਹੜੇ ਬੱਚੇ ਹੁੰਦੇ ਆ ਵੀ ਹੁਣ ਕਈ ਬੱਚੇ ਨੇ ਉਹ 80%, 90% ਅਬਵ ਸਕੋਰ ਕਰਦੇ ਹੈਗੇ, ਤਾਂ ਉਹਨਾਂ ਨੂੰ ਆਪਾਂ ਇਹ ਵੀ ਸੁਜੈਸਟ ਕਰਦੇ ਹਾਂ ਕਿ ਤੁਸੀਂ ਬਾਹਰ ਕਿਉਂ ਜਾਣਾ ਚਾਹੁੰਦੇ ਹੋ, ਤੁਹਾਨੂੰ ਤਾਂ ਇੱਥੇ ਬਹੁਤ ਵਧੀਆ ਜੋਬ ਮਿਲੇਗੀ, IPS, PCS ਕੁਛ ਵੀ ਕਲੀਅਰ ਕਰੋ, ਐਗਜ਼ਾਮ ਕਰੈਕ ਕਰੋ।
ਹੂੰ ਹੂੰ
ਤਾਂ ਉਸ ਚੀਜ਼ ਨੂੰ ਆਪਾਂ ਸੁਜੈਸਟ ਬਿਲਕੁਲ ਕਰਦੇ ਹਾਂ। ਪਰ ਹੁਣ ਕਈ ਜਿਵੇਂ ਇੱਕ ਬੱਚੀ ਸੀਗੀ sir, I think Muktsar area ਤੋਂ, ਉਸਦੇ ਬੱਚੀ ਦੇ 96% ਕੁਛ ਅਬਵ ਸਕੋਰ ਸੀਗੇ ਐਂਡ she said ਕਿ ਲਾਈਕ ਮੈਂ ਬਾਹਰ ਜਾਣਾ, ਐਂਡ I suggested ਕਿ ਕਿਉਂ ਜਾਣਾ ਚਾਹੁੰਦੇ ਹੋ, ਇੰਨੇ ਵਧੀਆ ਬੱਚੇ ਦੇ ਨੰਬਰ ਆ, ਜਦੋਂ ਇੱਥੇ ਹੀ ਬਹੁਤ ਵਧੀਆ ਉਹਦਾ ਸਕੋਪ ਹੈਗਾ। ਤਾਂ she said ਕਿ my father has a dream ਕਿ ਆਪਾਂ ਵੀ ਮੈਂ ਬੱਚੀ ਨੂੰ ਬਾਹਰ ਭੇਜਣਾ। ਤਾਂ ਉਸ ਦੀ ਕੋਈ ਨਿੱਜੀ ਆਪਣੀ ਇੱਛਾ ਤਾਂ ਕੋਈ ਵੀ ਨਹੀਂ ਸੀ ਬੱਚੀ ਦੀ, ਐਂਡ she said ਕਿ ਜੋ ਮੇਰੇ ਫਾਦਰ ਦਾ ਡਰੀਮ ਹੈ ਉਹ ਫੁੱਲਫਿਲ ਕਰਨਾ।
ਹੂੰ
ਤਾਂ ਆਪਾਂ ਪਹਿਲਾਂ ਸੁਜੈਸਟ ਵੀ ਕਰਦੇ ਹਾਂ ਵੀ ਇੱਥੇ ਕੁਛ ਨਾ ਕੁਛ ਤੁਸੀਂ ਕਰੋ, ਬਾਹਰ ਕਿਉਂ ਜਾਣਾ। ਬਟ ਅਪਾਰਟ ਫਰੋਮ that, ਜੇ ਆਪਾਂ ਗੱਲ ਕਰੀਏ ਵੀ ਕਈਆਂ ਦਾ ਹੁਣ ਜਾਣਾ ਹੀ ਜਾਣਾ, ਤਾਂ ਉਹ ਕਿਤੇ ਨਾ ਕਿਤੇ ਠੱਗੇ ਨਾ ਜਾਣ ਬਾਕੀ ਕਿਤੇ ਆਲ ਵੀ ਪੂਰੇ ਕਿਤੇ, ਇਸੇ ਕਰਕੇ ਆਪਾਂ ਇਸ ਚੀਜ਼ ਨੂੰ ਲੈ ਕੇ ਥੋੜ੍ਹਾ ਜਿਹਾ ਆਏ ਹੈਗੇ ਇਸ ਬਿਜ਼ਨਸ 'ਚ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਬਿਜ਼ਨਸ ਕਰਦੇ?
ਸਰ, ਮੇਰੇ ਆਹ ਗ੍ਰੈਂਡਫਾਦਰ ਨੇ, ਦਾਦੂ ਜੀ, ਇਹਨਾਂ ਦਾ 35 ਸਾਲ ਦਾ ਕੰਮ ਹੈਗਾ ਐਂਡ ਮੈਂ ਇਸ ਚੀਜ਼ ਤੋਂ ਵੀ ਇਸ ਲਾਈਨ 'ਚ ਜੇ ਆਪਾਂ ਗੱਲ ਕਰੀਏ ਤਾਂ ਸਾਲ ਡੇਢ ਸਾਲ ਹੋ ਗਿਆ ਇਹਨਾਂ ਨਾਲ ਕੰਮ ਕਰਦੇ ਹੋਏ ਐਂਡ ਹੁਣ ਇਸ ਚੀਜ਼ ਦੀ ਪੂਰੀ ਨੌਲੇਜ ਆ ਚੁੱਕੀ ਹੈ।
ਜਿਹੜੇ ਖਾਸ ਕਰ ਕਲਾਇੰਟ ਹੁੰਦੇ ਨੇ, ਉਹ ਪੰਜਾਬ ਦੇ ਨਾਲ ਰਿਲੇਟਡ ਹੁੰਦੇ ਨੇ ਜਾਂ ਜਿਹੜੇ ਜ਼ਿਆਦਾ ਪੰਜਾਬ ਤੋਂ ਵੀ ਬਾਹਰਲੇ ਤੁਹਾਡੇ ਕੋਲੇ ਆਉਂਦੇ ਨੇ?
ਬਿਲਕੁਲ ਸਰ, ਆਪਣੇ ਹਰਿਆਣਾ ਦੇ ਕਲਾਇੰਟਸ ਬਹੁਤ ਨੇਗੇ, ਬਾਕੀ ਆਲ ਇੰਡੀਆ ਹੀ ਆਪਾਂ ਕਰਦੇ ਹਾਂ, not only Punjab. Plus 2 ਵਾਲੇ ਬੱਚਿਆਂ ਦਾ ਮੇਨਲੀ ਆਪਾਂ ਸਿਕਿਉਰਡ ਕਰ ਰਹੇ ਹੈਗੇ, ਗ੍ਰੈਜੂਏਸ਼ਨ ਵਾਲੇ ਬੱਚਿਆਂ ਦਾ ਨਾਨ ਸਿਕਿਉਰ, ਬਟ ਪਲੱਸ 2 ਵਾਲਿਆਂ ਦਾ ਵੀ ਆਪਣੇ ਕੋਲੇ ਕਈ ਆਲਟਰਨੇਟਿਵਸ ਨੇ ਕਿ ਆਪਾਂ ਉਹਨਾਂ ਦੇ ਨਾਨ ਸਿਕਿਉਰ ਲੋਨ ਕਰਾ ਸਕੀਏ।
ਜੀ।
ਜੀ।
ਹੋਰ ਤੁਹਾਡੇ ਵੱਲੋਂ ਕਿਹੜੇ ਇਸ ਤਰ੍ਹਾਂ ਦੇ ਲੋਨ ਕੀਤੇ ਜਾਂਦੇ? ਕਿਉਂਕਿ ਖਾਸ ਕਰ ਜਿਹੜੇ ਇੱਕ ਸਧਾਰਨ ਪਰਿਵਾਰਾਂ ਦੇ ਨਾਲ ਜਾਂ ਜਿਹੜੇ ਪੇਂਡੂ ਪਰਿਵਾਰ ਕਹੇ ਜਾ ਸਕਦੇ ਨੇ, ਕੋਈ ਨਾ ਕੋਈ ਕੰਮ ਤੇ ਸ਼ੁਰੂ ਕਰਨਾ ਚਾਹੁੰਦੇ ਨੇ, ਪਰ ਮਾਇਕ ਸਹਾਇਤਾ ਨੂੰ ਲੈ ਕੇ ਉਹਨਾਂ ਦੇ ਮਨਾਂ ਦੇ ਵਿੱਚ ਵੀ ਵੱਡੇ ਸਵਾਲ ਹੁੰਦੇ, ਉਹਨਾਂ ਨੂੰ ਸਹਾਇਤਾ ਦੀ ਲੋੜ ਹੁੰਦੀ ਹੈ।
ਜੀ।
ਫਿਰ ਤੁਹਾਡੇ ਵੱਲੋਂ ਕਿਹੜੇ-ਕਿਹੜੇ ਲੋਨ ਦੇ ਤਹਿਤ ਉਹਨਾਂ ਪਰਿਵਾਰਾਂ ਦੀ ਹੈਲਪ ਕੀਤੀ ਜਾਂਦੀ ਹੈ?
ਜੀ ਬਿਲਕੁਲ ਜੀ, ਜਿਨ੍ਹਾਂ ਦੇ ਐਗਜ਼ਿਸਟਿੰਗ ਬਿਜ਼ਨਸ ਨੇ, ਕੋਈ ਸਮੋਲ ਸਕੇਲ ਨੂੰ ਲੈ ਕੇ ਉਹ ਬਿਗ ਨੈਕਸਟ ਲੈਵਲ 'ਤੇ ਜਾਣਾ ਚਾਹੁੰਦੇ, ਆਪਣਾ ਅਪ ਸਕੇਲ ਕਰਨਾ ਚਾਹੁੰਦੇ ਬਿਜ਼ਨਸ, ਆਪਣੇ ਕੋਲੇ ਕਈ ਸਕੀਮਾਂ ਹੈਗੀਆਂ ਉਹਨਾਂ ਕੋਲੇ ਵੀ ਨਾਨ ਸਿਕਿਉਰ ਆਪਾਂ ਉਹਨਾਂ ਦੇ ਵੀ ਕਰਾਂਗੇ ਬਿਜ਼ਨਸ ਨੂੰ ਵਧਾਉਣ ਲਈ। ਐਂਡ not only that, ਆਪਾਂ ਐਗਰੀਕਲਚਰਲ ਲੋਨ 'ਚ ਵੀ ਡੀਲ ਕਰਦੇ ਹਾਂ, ਲੈਪ ਲੋਨ ਹੋ ਗਿਆ, limit loan, goat loan, buffalo ਬੱਕਰੀ ਫਾਰਮ ਸਾਰਾ। ਸੋ ਜੇ ਆਪਾਂ ਐਗਰੀਕਲਚਰਲ ਲੋਨ ਦੀ ਗੱਲ ਕਰੀਏ ਤਾਂ ਉਸ 'ਚ ਮੇਨਲੀ ਬੇਸਿਕਲੀ ਆਪਾਂ ਗੋਟ ਲੋਨ ਦੀ ਜੇ ਗੱਲ ਕਰਦੇ ਹਾਂ, ਉਸ 'ਚ ਸਰਕਾਰ ਆਪਾਂ ਨੂੰ 50% ਦੀ ਸਬਸਿਡੀ ਦੇ ਰਹੀ ਆ ਅਪ ਟੂ 1 ਕਰੋੜ। ਜੇ ਆਪਾਂ ਲੋਨ ਲਈਏ ਤਾਂ 1 ਕਰੋੜ ਦੇ ਮੰਨ ਲਓ 50% ਆਪਾਂ ਨੂੰ ਗਵਰਨਮੈਂਟ ਤੋਂ ਉਸ ਚੀਜ਼ ਦੀ ਸਬਸਿਡੀ ਮਿਲ ਜਾਣੀ ਹੈਗੀ।
ਜੀ।
ਜੀ, business.
ਜੀ।
So this is the best business like which is going now in the days of Punjab. ਆਪਾਂ ਕਈਆਂ ਨੂੰ ਇਹ ਗੋਟ ਲੋਨ ਕਰਾ ਕੇ ਦੇ ਰਹੇ ਹੈਗੇ ਪ੍ਰੋਵਾਈਡ। ਕਾਫੀ ਫਾਰਮਰਸ ਇੰਟਰਸਟਿਡ ਹੋ ਰਹੇ ਹੈਗੇ ਇਸ ਚੀਜ਼ ਨੂੰ ਲੈ ਕੇ।
ਜੀ।
ਜੀ।
19 ਸਾਲ ਦੇ ਜੁਝਾਰ ਸਿੰਘ ਨੇ ਉਹਨਾਂ ਲੋਕਾਂ ਵਾਸਤੇ, ਖਾਸ ਕਰ ਉਹਨਾਂ ਨੌਜਵਾਨਾਂ ਦੇ ਵਾਸਤੇ ਇੱਕ ਵੱਡੀ ਮਿਸਾਲ ਕਾਇਮ ਕੀਤੀ ਹੈ ਜਿਹੜੇ ਪਲੱਸ 2 ਕਰਨ ਤੋਂ ਬਾਅਦ ਕਹਿੰਦੇ ਨੇ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਪੱਕੇ ਤੌਰ ਤੇ ਵਸੇਬਾ ਕਰਨਾ ਹੈ। 19 ਸਾਲ ਦੇ ਜੁਝਾਰ ਸਿੰਘ ਨੇ ਉਹਨਾਂ ਨੌਜਵਾਨਾਂ ਦੇ ਵਾਸਤੇ ਇੱਕ ਵੱਡੀ ਮਿਸਾਲ ਕਾਇਮ ਕੀਤੀ ਹੈ। ਤਾਂ ਭਵਿੱਖ ਦੇ ਵਿੱਚ ਵੀ ਯਤਨਸ਼ੀਲ ਰਹਾਂਗੇ ਕਿ ਇਸ ਤਰ੍ਹਾਂ ਦੇ ਤਮਾਮ ਸਾਰੇ ਜਿਹੜੇ ਉਦਮੀ ਨੌਜਵਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਤੇ ਉਹਨਾਂ ਦੇ ਕੋਲੋਂ ਕੋਈ ਨਾ ਕੋਈ ਇਸ ਤਰ੍ਹਾਂ ਦੀ ਬਿਜ਼ਨਸ ਦੇ ਅਕੋਰਡਿੰਗ ਜਾਂ ਇੱਕ ਨਿੱਜੀ ਜ਼ਿੰਦਗੀ ਨੂੰ ਲੈ ਕੇ ਕੋਈ ਨਾ ਕੋਈ ਪ੍ਰੇਰਨਾ ਲਈ ਜਾ ਸਕੇ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ।